ਕੋਈ ਕਹਿੰਦਾ ਜੀ ਮੈਂ ਤਾਂ ਹਨੂਮਾਨ ਜੀ ਦਾ ਪੁਜਾਰੀ ਹਾਂ, ਕੋਈ ਕਹਿੰਦਾ ਮੈਂ ਭੈਰੋਂ ਦਾ ਪੁਜਾਰੀ ਹਾਂ, ਕੋਈ ਕਹਿੰਦਾ ਮੈਂ ਗੁੱਗੇ ਦਾ ਪੁਜਾਰੀ ਹਾਂ। ਹੁਣ ਅੱਜ ਕੱਲ੍ਹ ਕੱਲ੍ਹ ਮੈਂ ਸੇਖੂ ਪਿੰਡ ਦੇ ਵਿੱਚ ਦੀ ਗਿਆ ਹੱਥ ਨੇ ਜੇ ਬੜਾ ਇਕੱਠ, ਮੈਂ ਸੇਵਾਦਾਰਾਂ ਨੂੰ ਪੁੱਛਿਆ ਵੀ ਇਹ ਕੀ? ਕਹਿੰਦੇ ਮਾਤਾ ਰਾਣੀਆਂ ਦਾ ਮੇਲਾ ਹੈ ਜੀ। ਅੱਜ ਵੀ ਸਵੇਰੇ ਮੈਨੂੰ ਨਾ ਵਾਹਵਾ ਮਾਈ ਭਾਈ ਅੰਮ੍ਰਿਤਧਾਰੀ ਗਾਤਰਿਆਂ ਵਾਲੇ ਮਾਤਾ ਤੇ ਮੱਥਾ ਟੇਕਣ ਚੱਲੇ ਆ ਜੀ। ਕਿਹਦੀ ਉਪਾਸਨਾ ਕਰਨੀ ਹੈ, ਕਿਹਦੀ ਪੂਜਾ ਕਰਨੀ ਹੈ? ਅੰਤਰ ਮੈਲ ਜੋ ਤੀਰਥ ਨਾਵੈ ਤਿਸੈ ਬੈਕੁੰਠ ਨ ਜਾਣਾ, ਲੋਕ ਪਤੀਣੈ ਕਛੂ ਨ ਹੋਵੈ ਨਾਹੀ ਰਾਮ ਇਆਣਾ। ਪੂਜੋ ਰਾਮ ਏਕ ਹੀ, ਪੂਜੋ ਰਾਮ ਏਕ ਹੀ ਦੇਵਾ, ਇੱਕ ਨੂੰ ਹੀ ਪੂਜਣਾ।
ਦੇਵਾ।
ਹੁਣ ਬੀਬੀਓ ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਮਾਤਾ ਰਾਣੀਆਂ ਨੂੰ ਪੂਜਣਾ ਹੈ ਜਾਂ ਤੁਸੀਂ ਧੰਨ ਗੁਰੂ ਨਾਨਕ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਪੂਜਣਾ? ਦੱਸੋ, ਦੱਸੋ ਉੱਚੀ ਬੋਲ ਕੇ। ਜਿਹਨੇ ਗੁਰੂ ਗ੍ਰੰਥ ਸਾਹਿਬ ਨੂੰ ਪੂਜਣਾ ਫਿਰ ਉਹ ਗੁਰੂ ਗ੍ਰੰਥ ਸਾਹਿਬ ਨਹੀਂ ਹੱਥ ਖੜੇ ਕਰੋ ਵੀ ਉਹ ਅਸੀਂ ਪੂਜਾਂਗੇ। ਆਹ ਕੁੜਕੁੜੂ ਰਹਿ ਗਏ ਵਿੱਚੇ, ਮਾਤਾ ਰਾਣੀਆਂ ਨੂੰ ਪੂਜਦੀਆਂ ਨੇ ਮੈਨੂੰ ਲੱਗਦਾ। ਚਲੋ ਗੁਰੂ ਨੇ ਕਿਰਪਾ ਕੀਤੀ, ਤੁਸੀਂ ਸਾਰੇ ਗੁਰੂ ਸਾਹਿਬ ਦੇ ਪੁਜਾਰੀ ਹੋ। ਗੁਰ ਪਰਮੇਸ਼ਰ ਪੂਜੀਐ ਮਨ ਤਨ ਲਾਏ ਪਿਆਰ।
ਪਿਆਰ।
ਹੁਣ ਤੁਸੀਂ ਹੱਥ ਖੜੇ ਕਰਤੇ ਨਾ, ਤੇ ਗੁਰੂ ਸਾਹਿਬ ਹੁਣ ਤੁਹਾਨੂੰ ਸਾਧ ਸੰਗਤ ਜੀ ਉਸ ਪਰਨ ਕਰੇ ਦੀ ਲੱਜਾ ਵੀ ਰੱਖਣਗੇ ਤੇ ਸਿੱਖਿਆ ਵੀ ਦਿੰਦੇ ਨੇ। ਛੇ ਸੌ ਤੇਤੀ ਚੌਂਤੀ ਅੰਗ ਤੇ ਗੁਰੂ ਨਾਨਕ ਦੀਆਂ ਅਸ਼ਟਪਦੀਆਂ ਨੇ ਸੋਰਠ ਰਾਗ ਵਿੱਚ। ਕਦੇ ਗੁਰਬਾਣੀ ਨੂੰ ਐਨ ਪੜ੍ਹਿਆ ਕਰੋ ਪਿਆਰ ਨਾਲ, ਦੁਬਿਧਾ ਨਾ ਪੜੋ, ਹਰ ਬਿਨ ਔਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਆ ਗੁਰੂ ਸਾਹਿਬ ਦੇ ਬਚਨ ਹੈ ਇਹ, ਦੁਬਿਧਾ ਨਾ ਪੜੋ, ਹਰ ਬਿਨ ਔਰ ਨਾ ਪੂਜੋ, ਮੜੈ ਮਸਾਣ ਨਾ ਜਾਈ।
ਜਾਈ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦੇ ਕੇ ਬਵੰਜਾ ਬਚਨ ਸਿੱਖਾਂ ਦੇ ਨਾਲ ਹਜੂਰ ਸਾਹਿਬ ਦੀ ਧਰਤੀ ਤੇ ਕੀਤੇ। ਉਹਨਾਂ ਬਚਨਾਂ ਵਿੱਚੋਂ ਇੱਕ ਇਹ ਵੀ ਬਚਨ ਸੀ, ਜਾਗਤ ਜੋਤ ਜਪੈ ਨਿਸਬਾਸਰ ਏਕ ਬਿਨਾ ਮਨ, ਪੂਰਨ ਪ੍ਰੇਮ ਪ੍ਰਤੀਤ ਸਜੈ ਵਰਤ ਗੋਰ ਮੜੀ ਮੱਠ ਭੂਲ ਨਾ ਮਾਨੈ।
ਨੈਕ ਨਾ ਭੂਲ ਨਾ ਮਾਨ।
ਮੰਨਣਾ ਨਹੀਂ, ਉਹਨਾਂ ਨੂੰ ਨਹੀਂ ਮੰਨਣਾ। ਉਪਾਸਨਾ ਸਾਡੀ ਕੀ ਉਪਾਸਨਾ ਹੈ? ਅਸੀਂ ਕਿਹਨੂੰ ਮੰਨਦੇ ਆ ਸਾਧ ਸੰਗਤ ਜੀ? ਕੇਵਲ ਇਹ ਨਹੀਂ ਕਿ ਮੰਨਣਾ ਹੀ ਤੇ ਉਹਦੀ ਗੱਲ ਨੂੰ ਮੰਨ। ਜੇ ਕਹਤਾ ਵੀ ਮੈਂ ਮੰਨ ਲਿਆ ਜੀ ਇਹ ਮੇਰਾ ਟੀਚਰ ਹੈ, ਆਹ ਮੇਰੇ ਸਬਜੈਕਟ ਨੇ, ਨਾ ਕੰਮ ਕਰਿਆ, ਨਾ ਇਮਤਿਹਾਨ ਦਿੱਤੇ, ਪੇਪਰ ਨਹੀਂ ਦਿੱਤੇ, ਐਗਜ਼ਾਮ ਨਹੀਂ ਹੋਏ, ਸਾਧ ਸੰਗਤ ਜੀ ਉਹ ਫੇਰ ਪਾਸ ਕਿਵੇਂ ਹੋਊਗਾ? ਗੁਰੂ ਦੀ ਗੱਲ ਨੂੰ ਮੰਨ ਕੇ ਉਹਦੇ ਉੱਤੇ ਪਹਿਰਾ ਦੇਣਾ।
ਇਹ ਤੀਜੀ ਹੈ ਉਪਾਸ਼ਨਾ। ਸਾਡੀ ਉਪਾਸ਼ਨਾ ਕੀ ਹੈ? ਅਸੀਂ ਕਿਹਨੂੰ ਪੂਜਣਾ ਹੈ? ਪੂਜੋ ਰਾਮ ਏਕ ਹੀ ਦੇਵਾ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ।
ਪੂਜ ਕਰਾ
ਜਿਨ੍ਹਾਂ ਨੇ ਸਤਿਗੁਰੂ ਨੂੰ ਪੂਜਿਆ ਨਾ, ਸਾਧ ਸੰਗਤ ਜੀ, ਜਿਹਨੇ ਗੁਰਮੁਖ ਨਾਮ ਧਿਆਇਆ ਤਿਨਾ ਫਿਰ ਵਿਘਨ ਨਾ ਹੋਈ ਰਾਮ ਰਾਜੇ। ਜਿਹਨੇ ਸਤਿਗੁਰ ਪੁਰਖ ਮਨਾਇਆ ਤਿਨਾ ਪੂਜੈ ਸਭ, ਉਹਨੂੰ ਸਾਰੀ ਦੁਨੀਆ ਪੂਜਦੀ ਹੈ ਜਿਹਨੇ ਸਤਿਗੁਰੂ ਦੀ ਪੂਜਾ ਕੀਤੀ ਹੈ।
ਕੋਈ।